ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ NamdhariMediaIndia ਤੇ। ਇਹ ਪਵਿੱਤਰ ਉਪਦੇਸ਼ ਸ੍ਰੀ ਸਤਿਗੁਰੂ ਉਦੇ ਸਿੰਘ ਜੀ ਨੇ ਸਾਧ ਸੰਗਤ ਦੇ ਭਲੇ ਲਈ ਯੂਐਸਏ ਵਿਖੇ ਉਚਾਰਨ ਕੀਤੇ। ਆਓ ਜੀ ਸਰਵਣ ਕਰੀਏ।
ਮੈਂ ਸਮਝਦਾ ਕਿ ਵੱਡੇ ਭਾਗਾਂ ਨਾਲ ਹਰਜਸ ਨਾਮ ਪ੍ਰਾਪਤ ਹੁੰਦਾ ਹੈ। ਸੋ ਸੱਚੇ ਪਾਤਸ਼ਾਹ ਨੇ ਵਿਧੀ ਬਣਾਈ ਹੈ, ਆਪਾਂ ਨੂੰ ਇਹ ਮੌਕਾ ਮਿਲਿਆ ਕਿ ਆਪਾਂ ਅੰਮ੍ਰਿਤ ਵੇਲੇ ਤੋਂ ਨਾਮ ਸਿਮਰਨ ਕੀਤਾ, ਅੰਮ੍ਰਿਤਮਈ ਗੁਰਬਾਣੀ ਦਾ ਕੀਰਤਨ ਸੁਣਿਆ। ਤੁਹਾਡਾ ਸਾਰਿਆਂ ਦਾ ਮਾਹੌਲ ਦੇਖ ਕੇ, ਸਿੱਖੀ ਦੇਖ ਕੇ ਚੰਗਾ ਲੱਗਦਾ, ਪਰ ਕੁਝ ਬੇਨਤੀਆਂ, ਕੁਝ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਾ ਚਾਹੁੰਦਾ। ਕੱਲ੍ਹ ਤੁਸੀਂ ਨਿਤਨੇਮ ਵਿੱਚ ਬੈਠਿਆਂ ਆਪਾਂ ਉਪਦੇਸ਼ ਸੁਣਿਆ ਸੀ। ਇੱਕ ਵਾਰੀ ਬੜੇ ਸਤਿਕਾਰ ਪਿਆਰ ਨਾਲ ਉਸ ਪਾਤਸ਼ਾਹ ਨੂੰ ਯਾਦ ਕਰੀਏ ਤੇ ਆਖੀਏ, ਧੰਨ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ। ਕੱਲ੍ਹ ਸੱਚੇ ਪਾਤਸ਼ਾਹ ਨੇ ਨਾਮ ਬਾਰੇ ਬਚਨ ਕੀਤਾ ਸੀ ਤੇ ਸੱਚੇ ਪਾਤਸ਼ਾਹ ਇਹ ਹੁਕਮ ਕੀਤਾ ਸੀ, ਹਰਿ ਕੋ ਨਾਮ ਸਦਾ ਸੁਖਦਾਈ। ਫਿਰ ਸੱਚੇ ਪਾਤਸ਼ਾਹ ਇਹ ਵੀ ਹੁਕਮ ਕੀਤਾ ਸੀ, ਹਰ ਕੇ ਨਾਮ ਬਿਨਾ ਦੁੱਖ ਪਾਵੈ। ਮੇਰੇ ਉਹ ਧਿਆਨ ਚ ਆਇਆ ਸੀ ਕਿ ਆਪਾਂ ਇਹ ਕੋਸ਼ਿਸ਼ ਕਰੀਏ ਤਗੜੇ ਹੋ ਕੇ ਤੁਸੀਂ ਸਾਰੇ ਕਿ ਨਾਮ ਦੇ ਨਾਲ ਆਪਾਂ ਜੁੜ ਸਕੀਏ, ਨਾਮ ਵੱਧ ਤੋਂ ਵੱਧ ਆਪਾਂ ਜਪ ਸਕੀਏ। ਤੁਹਾਡੇ ਨਾਲ ਫਿਰਦਿਆਂ ਤੁਰਦਿਆਂ ਇਹ ਹੁੰਦਾ ਹੀ ਹੈ ਕਿ ਕਦੀ ਸੁੱਖ ਆ ਜਾਂਦਾ ਹੈ, ਕਦੀ ਦੁੱਖ ਆ ਜਾਂਦਾ ਹੈ। ਸੁੱਖ ਦੁੱਖ ਇਸ ਜੀਵਨ ਵਿੱਚ ਚੱਲਦਾ ਰਹਿੰਦਾ ਹੈ, ਪਰ ਉਹ ਦੁੱਖ ਵਿੱਚ ਵੀ ਸੁੱਖ ਬਣ ਜਾਂਦਾ ਹੈ ਤੇ ਦੁੱਖ ਆਉਂਦਾ ਹੀ ਨਹੀਂ। ਉਹਦਾ ਇਲਾਜ ਨਾਮ ਹੈ। ਸਰਬ ਰੋਗ ਕਾ ਔਖਦ ਨਾਮ ਵੀ ਸੱਚੇ ਪਾਤਸ਼ਾਹ ਹੁਕਮ ਕਰਦੇ ਨੇ। ਤੇ ਕੱਲ੍ਹ ਗਰੀਬ ਨਵਾਜ ਨੇ ਇਹ ਵੀ ਹੁਕਮ ਕੀਤਾ ਸੀ ਕਿ ਜਦੋਂ ਨਾਮ ਜਪਣਾ ਹੈ, ਆਪਣੇ ਮਨ ਵਿੱਚੋਂ ਹਰ ਤਰ੍ਹਾਂ ਦੀ ਦਵੈਸ਼, ਈਰਖਾ, ਵਿਚਾਰ ਕੱਢ ਕੇ ਨਾਮ ਜਪੋ, ਜੁੜ ਕੇ ਨਾਮ ਜਪੋ। ਸੋ ਇਹ ਖਾਸ ਕਰਕੇ ਮੈਂ ਇਹ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਸੀ। ਕਈਆਂ ਨੇ ਇਹ ਗੱਲ ਵੀ ਕੀਤੀ ਸੀ ਕਿ ਮਨ ਨਹੀਂ ਲੱਗਦਾ। ਮਨ ਇਹ ਹੈ ਕਿ ਕੋਸ਼ਿਸ਼ ਕਰਕੇ ਹੌਲੀ ਹੌਲੀ ਜਦੋਂ ਆਪਣਾ ਅਭਿਆਸ ਬਣ ਜਾਂਦਾ ਤੇ ਮਨ ਫਰਕ ਜ਼ਰੂਰ ਪੈ ਜਾਂਦਾ, ਮਨ ਲੱਗਣ ਲੱਗ ਜਾਂਦਾ, ਮਨ ਟਿਕਣ ਲੱਗ ਜਾਂਦਾ। ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਹੀ ਸ਼ਾਇਦ ਬਚਨ ਹੈ, ਆਖਣ ਔਖਾ ਸਾਚਾ ਨਾਉ। ਉਹ ਆਖਣਾ ਜ਼ਰੂਰ ਹੈ, ਪਰ ਫਿਰ ਸੱਚੇ ਪਾਤਸ਼ਾਹ ਇਹ ਵੀ ਹੁਕਮ ਕਰਦੇ ਨੇ, ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚਲੀਐ ਦੁੱਖ। ਜਦੋਂ ਥੋੜ੍ਹਾ ਥੋੜ੍ਹਾ ਆਨੰਦ ਆਉਣ ਲੱਗ ਜਾਵੇ ਨਾਮ ਦਾ, ਸੋ ਆਪਾਂ ਇਹ ਕੋਸ਼ਿਸ਼ ਕਰਕੇ ਇੱਕ ਹੋਰ ਬਚਨ ਯਾਦ ਆਉਂਦਾ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਦਾ।
ਪਾਤਸ਼ਾਹ ਜੀ ਹੁਕਮ ਕਰਦੇ ਸੀ, ਤੁਸੀਂ ਬੱਚੇ ਨੂੰ ਸਕੂਲ ਭੇਜਦੇ ਹੋ, ਬੱਚੇ ਦਾ ਜੀਅ ਨਹੀਂ ਕਰਦਾ, ਬੱਚਾ ਰੋਂਦਾ, ਤੁਸੀਂ ਕਹਿੰਦੇ ਹੋ ਕਿ ਬੱਚੇ ਦਾ ਫਿਊਚਰ ਕਿੱਦਾਂ ਬਣੇਗਾ, ਜੇ ਮੈਂ ਉਹਨੂੰ ਨਾ ਭੇਜਿਆ ਇਹ ਪੜ੍ਹਨ ਤੋਂ ਰਹਿ ਜਾਏਗਾ। ਹੌਲੀ ਹੌਲੀ ਉਹਨੂੰ ਇੰਟਰਸਟ ਹੋ ਜਾਂਦਾ, ਉਹਨੂੰ ਪੜ੍ਹਾਈ ਚੰਗੀ ਲੱਗਣ ਲੱਗ ਜਾਂਦੀ ਹੈ। ਤਾਂ ਸੱਚ ਪਾਤਸ਼ਾਹ ਇਹ ਉਦਾਹਰਣ ਦਿੱਤੀ ਸੀ ਕਿ ਇਸ ਤਰ੍ਹਾਂ ਹੀ ਸਾਡਾ ਮਨ ਹੈ, ਸ਼ੁਰੂ ਸ਼ੁਰੂ 'ਚ ਸਾਡਾ ਮਨ ਨਹੀਂ ਲੱਗਦਾ, ਪਰ ਕਰਦਿਆਂ ਕਰਦਿਆਂ ਸਾਡੇ ਮਨ ਨੂੰ ਇਹ ਆਨੰਦ ਵੀ ਆਉਣ ਲੱਗ ਜਾਂਦਾ, ਚੰਗਾ ਵੀ ਹੋਣ ਲੱਗ ਜਾਂਦਾ। ਕਿਉਂਕਿ ਮੈਂ ਇਸ ਤਰ੍ਹਾਂ ਸਮਝਦਾ ਕਿ ਪਹਿਲੀ ਅਵਸਥਾ ਦੀ ਇਹ ਗੱਲ ਹੈ ਕਿ ਜਿੰਨਾ ਚਿਰ ਸਾਡੇ ਮਨ ਵਿੱਚ ਵਿਚਾਰ ਆਉਂਦੇ ਰਹਿੰਦੇ ਨੇ, ਕਿਸੇ ਵੇਲੇ ਕੋਈ ਖੁਸ਼ੀ ਦਾ ਆ ਜਾਂਦਾ ਹੈ, ਕਿਸੇ ਵੇਲੇ ਗਮੀ ਦਾ ਆ ਜਾਂਦਾ ਹੈ, ਕਿਸੇ ਵੇਲੇ ਈਰਖਾ ਆ ਜਾਂਦੀ ਹੈ, ਕਿਸੇ ਵੇਲੇ ਚਿੰਤਾ ਹੋ ਜਾਂਦੀ ਹੈ। ਉਹ ਇਹ ਵੀ ਹੁਕਮ ਕਰਦੇ ਨੇ, ਕਬੂ ਜੀਅੜਾ ਊਬ ਚੜਤ ਹੈ, ਕਬੂ ਜਾਏ ਪਿਆਲੇ। ਉਹ ਲੋਭੀ ਜੀਅੜਾ ਥਿਰ ਨਾ ਰਹਿਤ ਹੈ, ਉਹ ਮਨ ਥਿਰ ਨਹੀਂ ਰਹਿੰਦਾ। ਜਦੋਂ ਤੁਹਾਡਾ ਮਨ ਥਿਰ ਹੋਣ ਲੱਗ ਜਾਏਗਾ, ਭਾਵੇਂ ਉਹ ਥੋੜ੍ਹੇ ਥੋੜ੍ਹੇ ਚਿਰ ਲਈ ਹੋਣ ਲੱਗ ਜਾਏਗਾ, ਉਦੋਂ ਆਨੰਦ ਵੀ ਆਉਣ ਲੱਗ ਜਾਏਗਾ। ਸੋ ਉਦੋਂ ਮੇਰਾ ਇੱਕ ਸੱਚ ਪਾਤਸ਼ਾਹ ਜਿਹੜਾ ਹੁਕਮ ਕਰਦੇ ਨੇ, ਸਾਚੇ ਨਾਮ ਕੀ ਲਾਗੈ ਭੂਖ। ਉਹ ਆਪਾਂ ਇਹ ਕੋਸ਼ਿਸ਼ ਕਰਨੀ ਹੈ ਕਿ ਜਦੋਂ ਆਪਾਂ ਨਾਮ ਜਪਣ ਲਈ ਬੈਠਣਾ, ਮੈਂ ਇਹ ਗੱਲ ਗਰੀਬ ਨਵਾਜ ਦੇ ਬਚਨਾਂ ਚੋਂ, ਨਾਮ ਜਪਣ ਲਈ ਬੈਠਣਾ, ਉਦੋਂ ਇਹ ਕੋਸ਼ਿਸ਼ ਕਰਨੀ ਹੈ ਕਿ ਸਾਨੂੰ ਖਾਮਖਾ ਵਿਚਾਰ ਨਾ ਆਈ ਜਾਣ। ਬਹੁਤ ਵਾਰੀ ਇਹ ਹੁੰਦਾ ਕਿ ਚਲੋ ਇੱਕ ਤਾਂ ਇਹ ਹੁੰਦਾ ਕਿ ਵਿਚਾਰ ਆਉਂਦੇ ਨੇ, ਸਾਡਾ ਮਨ ਇਸ ਤਰ੍ਹਾਂ ਦਾ ਹੁੰਦਾ ਕਿ ਅਸੀਂ ਵਿਹਲੇ ਬੈਠੇ ਹਾਂ, ਅਸੀਂ ਆਪਣੇ ਆਪ ਵਿਚਾਰ ਮੈਨੂਫੈਕਚਰ ਕਰਦੇ ਹਾਂ, ਕੋਈ ਨਾ ਕੋਈ ਚੀਜ਼ ਅਸੀਂ ਸੋਚ ਕੇ ਲੱਭ ਕੇ ਲੈ ਆਉਂਦੇ ਹਾਂ ਜਿਹੜੀ ਕਦੀ ਸਾਨੂੰ ਵੈਸੇ ਵੀ ਨਹੀਂ ਧਿਆਨ 'ਚ ਆਈ ਹੁੰਦੀ, ਉਹ ਅਸੀਂ ਬਣਾ ਕੇ ਅਸੀਂ ਆਪਣਾ, ਕਿਉਂਕਿ ਟਾਈਮ ਪਾਸ ਕਰਨਾ। ਮਨ ਦਾ ਸੁਭਾਅ ਕੀ ਹੈ ਕਿ ਮਨ ਵਿਹਲਾ ਨਹੀਂ ਰਹਿ ਸਕਦਾ, ਮਨ ਥਿਰ ਨਹੀਂ ਰਹਿ ਸਕਦਾ। ਉਹ ਮਨ ਨੂੰ ਥਿਰ ਕਰਨ ਨੂੰ ਇਹ ਹੈ ਕਿ ਥੋੜ੍ਹੀ ਥੋੜ੍ਹੀ ਇਹ ਆਦਤ ਪਾਉਣੀ ਹੈ ਕਿ ਜਦੋਂ ਮੇਰਾ ਮਨ ਥਿਰ ਹੋ ਜਾਂਦਾ, ਮੈਨੂੰ ਸੁੱਖ ਹੋਣ ਲੱਗ ਜਾਂਦਾ। ਮੇਰੀਆਂ ਸੋਚਾਂ ਵਿੱਚ ਹੀ ਮੈਨੂੰ ਦੁੱਖ ਹੈ ਨਾ। ਦੁੱਖ ਸੁੱਖ ਕਾਹਦਾ? ਦੁੱਖ ਸੁੱਖ ਮੂਲ ਰੂਪ ਵਿੱਚ ਮਨ ਦਾ ਦੁੱਖ ਹੈ। ਜਦੋਂ ਮਨ ਥਿਰ ਹੋਣ ਲੱਗ ਜਾਏਗਾ, ਮਨ ਚੋਂ ਜਿੰਨੇ ਜਿੰਨੇ ਵਿਚਾਰ ਘਟਣ ਲੱਗ ਜਾਣਗੇ, ਸੋਚਾਂ ਘਟਣ ਲੱਗ ਜਾਣਗੀਆਂ, ਉਦੋਂ ਆਨੰਦ ਆਉਣ ਲੱਗ ਜਾਏਗਾ। ਸੋ ਮੈਂ ਉਹ ਗਰੀਬ ਨਵਾਜ ਸੱਚੇ ਪਾਤਸ਼ਾਹ ਦਾ ਹੁਕਮ ਦੁਹਰਾਉਂਦਾ ਹੋਇਆ, ਇਹ ਕੋਸ਼ਿਸ਼ ਕਰੀਏ ਕਿ ਨਾਮ ਜਪਦਿਆਂ ਸਾਡਾ ਮਨ ਲੱਗੇ, ਨਾਮ ਜਪਦਿਆਂ ਸਾਡੇ ਮਨ ਵਿੱਚੋਂ ਵਿਚਾਰ ਨਿਕਲ ਜਾਣ, ਚਿੰਤਾ ਨਿਕਲ ਜਾਣ, ਈਰਖਾ ਦਵੈਸ਼ ਨਿਕਲ ਜਾਵੇ, ਤਾਂ ਕਿ ਅਸੀਂ ਜਿੰਨਾ ਚਿਰ ਬੈਠੀਏ ਉਹ ਆਨੰਦ ਵਿੱਚ ਬੈਠੀਏ। ਕਿ ਮੈਂ ਥੋੜ੍ਹੀ ਜਿਹੀ ਇਹ ਵੀ ਵਿਚਾਰ ਕਰਦਾ ਕਿ ਕਿਸੇ ਵੇਲੇ ਆਪਾਂ ਇਹ ਕਹਿੰਦੇ ਹਾਂ ਕਿ ਨਾਮ ਸਿਮਰਨ ਕਰ ਲਿਆ, ਮੈਂ 1 ਘੰਟਾ ਕਰ ਲਿਆ। ਮੈਂ ਥੋੜ੍ਹਾ ਜਿਹਾ ਉਸ ਚੀਜ਼ ਨੂੰ ਇਸ ਢੰਗ ਨਾਲ ਜੋ ਮੈਂ ਦੇਖਿਆ ਕਿ ਬੱਧੇ ਰੁੱਧੇ ਨਾ ਨਾਮ ਸਿਮਰਨ ਕਰੋ ਕਿ ਮੈਂ 1 ਘੰਟਾ ਪੂਰਾ ਕਰਨਾ, ਉਹ ਸੂਈ ਕਦੋਂ ਪੂਰੀ ਹੋ ਗਈ, ਕਦੋਂ ਇਹ ਕੰਮ ਨਿਬੜਿਆ ਤੇ ਆਪਾਂ ਚੱਲੀਏ ਖੇਡੀਏ ਮਲੀਏ। ਨਾਮ ਜਦੋਂ ਵੀ ਮਨ ਬਣਿਆ ਉਦੋਂ ਹੀ ਜਪ ਲਓ।
ਜੇ ਉਹ ਵੀ ਹੁਕਮ ਕਰਦੇ ਨੇ ਸੱਚੇ ਪਾਤਸ਼ਾਹ ਕਿ ਜੇ ਵੇਲਾ ਵਕਤ ਵਿਚਾਰੀਏ ਤੇ ਫਿਰ ਕਿਸ ਕਿਸ ਵੇਲੇ ਨਾਮ ਜਪਿਆ ਜਾਣਾ। ਵੇਲਾ ਵਕਤ ਵਿਚਾਰਨ ਦੀ ਲੋੜ ਨਹੀਂ, ਇੰਨਾ ਵੀ ਕੋਈ ਬਿਜ਼ੀ ਨਹੀਂ ਹੁੰਦਾ ਕਿ ਕਿਸੇ ਕੋਲ ਟਾਈਮ ਹੀ ਨਹੀਂ ਹੈਗਾ। ਇਹ ਕਹਿੰਦੇ ਨੇ ਕਿ ਮੇਰੇ ਕੋਲ ਨਾਮ ਜਪਣ ਲਈ ਟਾਈਮ ਨਹੀਂ ਹੁੰਦਾ। ਮੈਂ ਸਮਝਦਾ ਕਿ ਹਰ ਇੱਕ ਕੋਲ ਟਾਈਮ ਹੁੰਦਾ, ਹਰ ਵੇਲੇ ਤੁਸੀਂ ਇੰਨੇ ਬਿਜ਼ੀ ਨਹੀਂ ਹੁੰਦੇ। ਗਰੀਬ ਨਵਾਜ ਸੱਚੇ ਪਾਤਸ਼ਾਹ ਸਤਿਗੁਰੂ ਜਗਜੀਤ ਸਿੰਘ ਦਾ ਫਿਰ ਬਚਨ, ਉਹਨਾਂ ਦਾ ਬਚਨ ਹੈ ਕਿ ਗੱਡੀ ਚਲਾਉਂਦਿਆਂ ਤੁਹਾਡਾ ਰਸਨਾ ਵਿਹਲੀ ਹੈ, ਤੁਸੀਂ ਗੱਡੀ ਚਲਾਉਂਦਿਆਂ ਵੀ ਤੁਹਾਡੇ ਮਨ ਵਿੱਚ ਵਿਚਾਰ ਉਹੀ ਆਈ ਜਾਣ, ਤੁਹਾਡਾ ਮਨ ਚੰਗਾ ਬਣਿਆ ਰਵੇ ਤਾਂ ਮਨ ਨੂੰ ਹੌਲੀ ਹੌਲੀ ਆਦਤ ਪਏਗੀ। ਜੇ ਆਪਾਂ ਇੱਥੇ ਕੀ ਰੁਕ ਕੇ ਰਹਿ ਜਾਵਾਂਗੇ ਕਿ 1 ਘੰਟਾ ਕਰ ਲਿਆ, 15 ਮਿੰਟ ਕਰ ਲਿਆ, 20 ਮਿੰਟ ਕਰ ਲਿਆ, ਉਹ ਬਾਕੀ ਕਿਹਦੇ ਨੇ? ਕੋਸ਼ਿਸ਼ ਇਹ ਕਰੋ ਕਿ ਮਨ ਦੀ ਆਦਤ ਬਣ ਜਾਵੇ, ਮਨ ਦਾ ਸੁਭਾਅ ਬਣ ਜਾਵੇ। ਤੇ ਜਦੋਂ ਅਸੀਂ ਨਾਮ ਨਾਲ ਜੁੜ ਜਾਂਦੇ ਹਾਂ, ਉਹਨਾਂ ਦੇ ਚਰਨਾਂ ਨਾਲ ਜੁੜ ਜਾਂਦੇ ਹਾਂ, ਉਹਨਾਂ ਦੇ ਘਰ ਦੇਣ ਨੂੰ ਕੋਈ ਘਾਟਾ ਨਹੀਂ, ਉਹ ਦਿੰਦਾ ਹੀ ਦਿੰਦਾ। ਸਾਡਾ ਫਿਕਰ ਉਹਨੂੰ ਹੈ ਕਿਉਂਕਿ ਅਸੀਂ ਹੈ ਉਹਦੇ ਆ। ਦੁੱਖ ਕਾਹਦਾ? ਦੁੱਖ ਤਾਂ ਖੈਰ ਮੈਂ ਦਾ ਹੀ ਹੈ ਕਿ ਜਿੰਨਾ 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 ਹੰਕਾਰ ਵੱਡਾ ਹੈ ਓਨਾ ਦੁੱਖ ਜ਼ਿਆਦਾ ਹੈ, ਜਿੰਨੀ ਮੈਂ ਜ਼ਿਆਦਾ ਉਹਦਾ ਦੁੱਖ ਹੈ। ਇੱਥੇ ਵੀ ਜਿਹੜਾ ਬਾਬਾ ਫਰੀਦ ਜੀ ਹੁਕਮ ਕਰਦੇ ਨੇ, ਜਾ ਤੂੰ ਮੇਰਾ ਹੋਏ ਰਹੇ, ਮੇਰੇ ਹੋਣ। ਇੱਥੇ ਫਰੀਦ ਜੀ ਆਪ ਪਰਮਾਤਮਾ ਦੀ ਅਵਸਥਾ ਵਿੱਚ ਹੋ ਕੇ ਉਹ ਗੱਲ ਕਰਦੇ ਨੇ, ਅਦਵੈਤ ਹੋ ਕੇ ਗੱਲ ਕਰਦੇ ਨੇ ਕਿ ਜਾ ਤੂੰ ਮੇਰਾ ਹੋਏ ਰਹੇ, ਸਭ ਜਗ ਤੇਰਾ ਹੋਏ। ਜਦੋਂ ਮੈਂ ਮੁੱਕ ਗਈ ਫਿਰ ਤਾਂ ਖੈਰ ਦੁੱਖ ਮੁੱਕ ਹੀ ਜਾਂਦੇ ਨੇ, ਪਰ ਆਪਾਂ ਉਸ ਪਾਸੇ ਨੂੰ ਤੁਰੀਏ। ਬੜੀ ਵੱਡੀ ਗੱਲ ਹੈ ਸਿੱਖੀ ਦੀ, ਪਰ ਬੜੀ ਔਖੀ ਵੀ ਮੈਂ ਸਮਝਦਾ, ਭਾਣਾ ਮੰਨਣਾ ਜਾਂ ਜਿਹਨੂੰ ਆਪਾਂ ਅੰਗਰੇਜ਼ੀ 'ਚ ਐਕਸੈਪਟੈਂਸ ਕਹਿ ਲਈਏ, ਉਹਦੀ ਰਜਾ ਵਿੱਚ ਰਹਿਣਾ। ਕਈ ਵਾਰੀ ਸੱਚ ਪਾਤਸ਼ਾਹ ਇਹ ਵੀ ਹੁਕਮ ਕਰਦੇ ਨੇ ਕਿ ਮੰਗਾਂ, ਮੇਰੀਆਂ ਮੰਗਾਂ ਮੁੱਕ ਜਾਣ, ਮੇਰੀਆਂ ਇੱਛਾ ਮੁੱਕ ਜਾਣ। ਬੜੀ ਔਖੀ ਗੱਲ ਹੈ, ਪਰ ਕੀ ਇੱਥੇ ਇੱਥੇ ਤੁਰਿਆਂ ਤੁਰਿਆਂ ਕਰ ਚੱਲਦਿਆਂ ਚੱਲਦਿਆਂ ਕਿ ਮੈਂ ਐਕਸੈਪਟ ਕਰਨ ਲੱਗਾ, ਮੈਂ ਰਜਾ 'ਚ ਰਾਜੀ ਰਹਿਣ ਲੱਗ ਜਾਵਾਂ। ਇੱਕ ਸੱਚ ਪਾਤਸ਼ਾਹ ਬਚਨ ਕਰਦੇ ਹੁੰਦੇ ਸੀ, ਸਾਡੀਆਂ ਮੰਗਾਂ ਸ਼ਾਇਦ ਬਹੁਤ ਥੱਲੇ ਰਹਿ ਜਾਣੀਆਂ ਨੇ, ਜੋ ਉਹਨੇ ਦੇਣਾ ਉਹ ਉਸ ਤੋਂ ਬਹੁਤ ਵੱਡਾ ਹੈ। ਪਰ ਇਹ ਹੁੰਦਾ ਕਿ ਜਦੋਂ ਅਸੀਂ ਕੁਛ ਪਾ ਲੈਂਦੇ ਹਾਂ ਨਾ, ਫਿਰ ਇਸ ਚੀਜ਼ ਦਾ ਹੰਕਾਰ ਹੋ ਜਾਂਦਾ ਕਿ ਮੈਂ ਕਰ ਲਿਆ। ਇਹ ਕਿਰਪਾ ਹੋਵੇ ਕਿ ਇਹ ਯਾਦ ਰਵੇ, ਯਾਰ ਦੇਣ ਵਾਲਾ ਤਾਂ ਤੂੰ ਹੀ ਹੈ। ਗਰੀਬ ਨਵਾਜ ਇੱਕ ਵਾਰੀ ਇਹ ਵੀ ਹੁਕਮ ਕਰਦੇ, ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਦੇ ਉਪਦੇਸ਼ ਵਿੱਚ ਇੱਕ ਇਹ ਵੀ ਹੁਕਮ ਆਉਂਦਾ ਹੈ ਕਿ ਜੇ ਇਹਨੂੰ ਨਾਮ ਜਪਣ ਲਾ ਦਿੰਦਾ, ਫਿਰ ਅੰਦਰ ਇੱਕ ਹੋਰ ਕੰਡਾ ਫੁੱਟਦਾ ਕਿ ਮੈਂ ਹੁਣ ਨਾਮ ਜਪਦਾ, ਮੈਂ ਹੁਣ ਬਾਣੀ ਪੜ੍ਹਦਾ, ਮੇਰੀ ਮਰਿਆਦਾ ਬੜੀ ਉੱਚੀ ਹੈ। ਸੱਚੇ ਪਾਤਸ਼ਾਹ ਹੁਕਮ ਕਰਦੇ ਨੇ ਇਹ ਵੀ ਘਾਟੇ ਦਾ ਥਾਂ ਹੀ ਹੈ, ਕਿਉਂਕਿ ਲਾਉਣਾ ਤਾਂ ਤੂੰ ਹੀ ਹੈ। ਜੇ ਤੂੰ ਮੇਰਾ ਮਨ ਚੰਗਾ ਬਣਾ ਦਿੱਤਾ ਹੈ, ਜੇ ਨਾਮ ਜਪਣ ਤੂੰ ਲਾ ਦਿੱਤਾ ਹੈ, ਤੇ ਇਹ ਤਾਂ ਤੇਰੀ ਕਿਰਪਾ ਹੈ, ਮੇਰੇ ਕੀਤਾ ਕੁਛ ਨਹੀਂ ਹੁੰਦਾ, ਜੋ ਕੁਛ ਹੁੰਦਾ ਉਹ ਤੇਰੀ ਕਿਰਪਾ ਨਾਲ ਹੀ ਹੁੰਦਾ।
ਮੇਰਾ ਕੀਆ ਕਛੂ ਨਾ ਹੋਏ, ਕਰਹਿ ਰਾਮ ਹੋਇ ਸੋਏ। ਸੋ ਜੋ ਉਹ ਕਰਦਾ ਹੈ, ਉੱਥੇ ਹੀ ਕਿਰਪਾ ਹੁੰਦੀ ਹੈ, ਜੋ ਦਿੰਦਾ ਹੈ, ਬਖਸ਼ਿਸ਼ ਉਹੀ ਹੁੰਦੀ ਹੈ। ਇਹ ਹੈ ਕਿ ਸਾਨੂੰ ਯਾਦ ਰਵੇ। ਇਹ ਵੀ ਗਰੀਬ ਨਵਾਜ ਹੁਕਮ ਕਰਦੇ ਨੇ ਕਿ ਉਹ ਯਾਦ ਨਾ ਭੁੱਲੇ, ਸਾਨੂੰ ਯਾਦ ਰਵੇ, ਸੁੱਖ ਵਿੱਚ ਵੀ ਯਾਦ ਰਵੇ ਔਰ ਦੁੱਖ ਵਿੱਚ ਵੀ ਯਾਦ ਰਵੇ। ਇੱਕ ਕਈਆਂ ਨੇ, ਕੱਲ੍ਹ ਇੱਕ ਨੌਜਵਾਨ ਆਇਆ ਸੀ, ਉਹਨਾਂ ਨੇ ਚੱਕ ਵਾਲਿਆਂ ਚੋਂ, ਉਹਨਾਂ ਨੇ ਕੱਲ੍ਹ ਇੱਕ ਸਵਾਲ ਕੀਤਾ ਸੀ ਕਿ ਜਦੋਂ ਅਸੀਂ ਮੂਰਤ ਧਿਆਨ ਵਿੱਚ ਰੱਖਣੀ ਹੈ, ਅਸੀਂ ਗੁਰੂ ਨਾਨਕ ਦੀ ਮੂਰਤ ਰੱਖੀਏ, ਗੁਰੂ ਰਾਮ ਸਿੰਘ ਦੀ ਮੂਰਤ ਰੱਖੀਏ, ਗੁਰੂ ਗੋਬਿੰਦ ਸਿੰਘ ਦੀ ਰੱਖੀਏ। ਮੈਂ ਉਹਨੂੰ ਆਖਿਆ ਸੀ ਕਿ ਉਹ ਤਾਂ ਇੱਕੋ ਹੀ ਹੈ, ਜਿੱਥੇ ਵੀ ਤੁਹਾਡਾ ਪਿਆਰ ਹੈ, ਜਿੱਥੇ ਵੀ ਤੁਹਾਡੀ ਸ਼ਰਧਾ ਹੈ, ਉਹੀ ਮੂਰਤ ਤੁਸੀਂ ਆਪਣੇ ਮਨ ਵਿੱਚ ਵਸਾ ਲਓ। ਸਤਿਗੁਰੂ ਜਗਜੀਤ ਸਿੰਘ ਦੀ ਮੂਰਤ ਹੈ, ਜਿਨ੍ਹਾਂ ਦਾ ਉਹਨਾਂ ਨਾਲ ਪਿਆਰ ਹੈ, ਸਤਿਗੁਰੂ ਜਗਜੀਤ ਸਿੰਘ ਦੀ ਮੂਰਤ ਮਨ ਵਿੱਚ ਵਸਾ ਲਓ। ਪਰ ਤੁਰਦਿਆਂ ਤੁਰਦਿਆਂ ਉਹ ਸਾਰੀਆਂ ਹੀ ਮੂਰਤਾਂ ਉਹਦੀਆਂ ਨੇ। ਤੁਸੀਂ ਬਹੁਤ ਸਾਰੇ ਕੀਰਤਨ ਸੋਹਿਲਾ ਪੜ੍ਹਦੇ ਹੋਵੋਗੇ, ਉਹ ਸੱਚੇ ਪਾਤਸ਼ਾਹ ਹੁਕਮ ਕਰਦੇ ਨੇ, ਸਾਹਸ ਤਵ ਨੈਣ ਨਨ ਨੈਣ ਹੈ ਤੋਹਿ ਕੋ, ਸਾਹਸ ਮੂਰਤ ਨਨਾ ਏਕ ਤੋਹੀ। ਬਹੁਤ ਸਮਝ ਗਏ ਹੋਵੋਗੇ, ਭਾਵ ਇਹ ਹੈ ਤੇਰੇ ਹਜ਼ਾਰਾਂ ਕਰੋੜਾਂ ਲੱਖਾਂ ਇਹ ਨੈਣ ਸਾਰੇ ਹੀ ਤੇਰੇ ਨੇ ਤੇ ਤੇਰਾ ਕੋਈ ਵੀ ਨਹੀਂ। ਇਹ ਸਾਰੀਆਂ ਹੀ ਮੂਰਤਾਂ ਤੇਰੀਆਂ ਨੇ ਤੇ ਤੇਰੀ ਮੂਰਤ ਕੋਈ ਵੀ ਨਹੀਂ ਗੀ। ਸੋ ਹੌਲੀ ਹੌਲੀ ਇੱਥੇ ਪਹੁੰਚਣਾ ਆਪਾਂ ਕਿ ਮੂਰਤ ਤੋਂ ਉੱਪਰ ਆ ਕੇ ਇਹ ਮੂਰਤਾਂ ਸਾਰੀਆਂ ਹੀ ਤੇਰੀਆਂ ਨੇ, ਕਰਨ ਕਰਾਉਣ ਵਾਲਾ ਤੂੰ ਹੈ, ਤੇਰੇ ਤੋਂ ਬਿਨਾਂ ਕੋਈ ਹੈ ਹੀ ਨਹੀਂ। ਪਰ ਸਾਡੀ ਇੱਕ ਬੇਨਤੀ ਹੈ, ਅੱਜ ਸ਼ਬਦ ਪੜ੍ਹਿਆ ਸੀ, ਰਾਖ ਰਾਖ ਮੇਰੇ ਬੀਠਲਾ ਜਨ ਸਰਣ ਤੁਮਾਰੀ। ਪਾਤਸ਼ਾਹ ਤੇਰੇ ਚਰਨਾਂ ਵਿੱਚ ਆਏ ਹਾਂ, ਤੇਰੀ ਸ਼ਰਨ ਪਏ ਹਾਂ, ਸਾਡੀ ਲਾਜ ਤੈਨੂੰ ਹੈ, ਤੂੰ ਸਾਡੀ ਲਾਜ ਰੱਖਣੀ ਹੈ। ਕਿਰਪਾ ਕਰ, ਆਪਣਾ ਨਾਮ ਦੇ, ਆਪਣੀ ਸਿੱਖੀ ਦੇ, ਸੁੱਖ ਦੇ, ਖੁਸ਼ੀਆਂ ਦੇ। ਇੰਨੀ ਅਰਦਾਸ ਕਰਦਿਆਂ ਹੋਇਆਂ ਉਹਨਾਂ ਦੇ ਚਰਨਾਂ ਵਿੱਚ ਤੁਹਾਡੇ ਤੋਂ ਆਗਿਆ ਲੈਣਾ। ਇੱਕ ਵਾਰੀ ਫਿਰ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਨਮਸਕਾਰ ਕਰੀਏ ਤੇ ਆਖੀਏ, ਧੰਨ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ।